ترجمة نانسي

ਨੀਝ ਆ ਗਏ ਸਾਰੀ ਕਾਰਵਾਈ ਦੇਖ ਕੇ ਜਾਣ ਕੇ ਤੁਮ ਨੀ ਜਾਨ ਕੋਏ ਰੱਖਣ ਤੇ ਵਾਛੇ ਪਰ ਪਣੀ ਅਰ ਨਿਪਟਾਰ ਖਾਲਸਾ ਜੀ ਬੋਲੋ ਜੀ ਜਾਈ ਜਾਉਂ ਜਾਉ ਖਾਲਸਾ ਜੀ ਸਾਹਿਬ ਕਹਾਂ ਤਾਰਛਿਆਰੀ ਹੈ ਨੀ ਤੇ फते मिर्ज की रहे ਦੋਲੇ ਬਲ ਕਰੋ ਯਾਰ ਕਿ ਅੱਗੇ ਪੋਚ ਜਣੀ ਗੁਰੂ ਜੀ ਦੇ ਨਾਮ ਦੀ ਬੋਕ ਜੋ ਜੀ ਥੋੜਾ ਜੀ ਸਾਬ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੀ ਸਾਧ ਸੰਗਤ ਜੀਓ ਆਪ ਸਮੂਹ ਸੰਗਤਾਂ ਗੁਰੂ ਘਰ ਦੇ ਨਿਵਾਜੇ ਸੰਤ ਬਾਬਾ ਹਰਨਾਮ ਸਿੰਘ ਨਿਹੰਗ ਸਿੰਘ ਜੀ ਜਿਨ੍ਹਾਂ ਨੇ ਜੀਵਨ ਵਿੱਚ ਸੰਤ ਸਿਪਾਹੀ ਵਾਲਾ ਮਾਰਗ ਅਪਣਾ ਕੇ ਸ਼ਸਤਰਧਾਰੀ ਹੋ ਕੇ ਨੀਲਾ ਬਾਣਾ ਪਹਿਨ ਕੇ ਪਰਮੇਸ਼ਵਰ ਦੇ ਨਾਮ ਰੰਗ ਵਿੱਚ ਆਪਣੇ ਮਨ ਨੂੰ ਰੰਗਿਆ ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹਿਤ ਅਜਾ ਤੋਂ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹਿਤ ਹੈ ਸੂਰਾ ਐਸਾ ਪਵਿੱਤਰ ਜੀਵਨ ਬਤੀਤ ਕਰਨ ਵਾਲੇ ਨਾਮ ਦਾ ਸਿਮਰਨ ਕਰਨ ਵਾਲੇ ਸੰਤਾਂ ਨੂੰ ਨਾਮ ਜਪਾਉਂਦੇ ਜਾਨੇ ਕੰਗੁਰੂ ਘਰ ਦੀ ਸੇਵਾ ਦੇ ਕਾਰਜ ਕਰਦੇ ਮਰਮਕਾਰ ਵਿੱਚ ਆਪਣਾ ਜੀਵਨ ਲਗਾ ਕੇ ਆਪਣੀ ਜੀਵਨ ਦੀ ਆਇਯੂ ਸਫਲ ਕਰਕੇ ਪਰਲੋਗਮਨ ਕਰ ਗਏ ਹਨ ਜਿਨ੍ਹਾਂ ਦਾ ਅੱਜ ਪਵਨ ਚਰੀਰ ਅਗਾਂ ਬੇਟ ਕੀਤਾ ਗਿਆ ਹੈ ਬੇਅੰਤ ਸੰਤਾਂ ਹਜ਼ਾਰਾਂ ਹੀ ਸੰਗਾਂ ਦਾ ਇਕੱਠਤਾ ਹੋਈ ਹੈ ਇਹ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਵਿੱਚ ਅਰਦਾਸ ਕੀਤੀ ਗਈ ਹੈ ਕਿ ਉਹਨਾਂ ਦੇ ਪਾਵਨ ਸਰੀਰ ਦੇ ਅੰਗੀਠੇ ਦੀ ਸੰਭਾਲ ਬਧਵਾਨ ਯਰਮ ਜੀ ਕੀਤੀ ਜਾਏਗੀ ਕਿ ਉਹਨਾਂ ਦਾ ਪਵਿੱਤਰ ਸਰੀਰ ਉਹਨਾਂ ਦੇ ਪੰਤਮ ਅਰਦਾਸ ਤੇ ਕੀਰਤਨ ਸਮਾਗਮ 6 ਜਨਵਰੀ ਐਤਵਾਰ ਨੂੰ ਮੌਲਾਬੈਦਪੁਰ ਵਿਖੇ ਕਿਤੇ ਜਾ ਰਹੇ ਹਾਂ ਆਪ ਸੰਗਤਾਂ ਭਾਗੀਆਂ ਭਰ ਕੇ ਗੁਰਜਸ ਸੁਣ ਕੇ ਪਿਮਾਂਪੁਰ ਖਾਂ ਦੇ ਚਲਾਏ ਰਸਤੇ ਤੇ ਚੱਲ ਕੇ ਆਪਣਾ ਜਨਮ ਸਫਲਾ ਕਰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰੱਖਦੇ ਹੋ ਅੱਛਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਹੁਤ ਹੀ ਪੰਥ ਦੀ ਬਹੁਤ ਹੀ ਵੱਡੀ ਸ਼ਖਸੀਅਤ ਅਤੀ ਸਤਿਕਾਰਯੋਗ ਸੰਤ ਬਾਬਾ ਜੀ ਬਾਬਾ ਹਰਨਾਮ ਸਿੰਘ ਸਾਹਿਬ ਜੀ ਮੋਇਲਾਬਾਦਪੁਰ ਰੰਗਪੁਰ ਵਾਲੇ ਵੀ ਉਹਨਾਂ ਨੂੰ ਕਿਹਾ ਜਾਂਦਾ ਸੀ ਬਹੁਤ ਵੱਡੀ ਹਸਤੀ ਸਨ ਬਾਬਾ ਜੀ ਉਹ ਜੇ ਸਾਧੂ ਧਰਤੀ ਦੇ ਤਖਤੇ ਤੇ ਕਦੇ-ਕਦੇ ਪੈਦਾ ਹੁੰਦੇ ਸੰਤ ਬਾਬਾ ਹਰਨਾਮ ਸਿੰਘ ਜੀ ਨਿਹੰਗ ਸਿੰਘ ਦੀ ਨੀਲੇ ਬਾਣੇ ਦਾ ਬਾਬਾ ਜੀ ਦਾ ਦਿਲ ਚ ਐਡਾ ਸਤਕਾਰ ਸੀ ਕਿ ਤੁਰਿਆ ਜਾਂਦਾ ਵੀ ਨਿਹੰਗ ਸਿੰਘ ਵੇਖ ਲੈਂਦੇ ਸੀ ਤੇ ਉਹਦੇ ਲਈ ਆਪਾਂ ਨਿਸ਼ਾਵਰ ਕਰਨ ਤੱਕ ਚਲੇ ਜਾਂਦੇ ਸੀ ਉਹ ਐਸੇ ਸਾਧੂ ਅੱਜ ਸਾਡੇ ਕੋਲੋਂ ਸਰੀਰ ਕਰਕੇ ਗਏ ਆ ਉਹ ਬ੍ਰਹਮ ਗਿਆਨੀ ਸਾਧੂ ਸਨ ਬਾਣੀ ਬਾਣੇ ਦੇ ਧਾਰਨੀ ਉਹ ਬ੍ਰਹਮ ਗਿਆਨੀ ਬ੍ਰਹਮ ਦੇ ਵਿੱਚ ਉਹ ਅਭੇਦ ਹੋ ਗਏ ਬ੍ਰਹਮ ਲੀਨ ਹੋ ਗਏ ਆ ਪਰ ਉਹ ਵੱਡੀ ਹਸਤੀ ਦਾ ਜੋ ਘਾਟਾ ਪਿਆ ਜੋ ਖਲਾਅ ਪਿਆ ਅਰਦਾਸ ਹੈ ਮਾਰੇ ਦੇ ਚਰਨਾਂ 'ਚ ਕਿ ਸਤਿਗੁਰੂ ਕਿਰਪਾ ਕਰੇ ਉਨ੍ਹਾਂ ਦੇ ਇਸ ਪਾਵਨ ਪਵਿੱਤਰ ਸਥਾਨ ਤੇ ਇਸੇ ਤਰ੍ਹਾਂ ਹੀ ਬਾਣੀ ਬਾਣਾ ਗੁਰਮਤ ਗੁਰਬਾਣੀ ਗੁਰ ਇਤਿਹਾਸ ਕੇ ਪ੍ਰਚਾਰ ਸੱਚ ਦਾ ਪ੍ਰਚਾਰ ਹੁੰਦਾ ਰਵੇ